ਜਿਹੜੀ ਟੀਮ ਖੋਖਰ ਪਿੰਡ ਦੀ ਹੈ ਉਹ ਗੁਰੂ ਘਰ ਵਾਲੀ ਸਾਈਡ ਖੇਡ ਰਹੀ ਹੈ, ਖੋਖਰ ਦੀ ਟੀਮ, ਔਰ ਦੂਸਰੀ ਸਾਈਡ ਟੀਮ ਬਲਿਆਲੇ ਦੀ ਹੈ।
9:30 ਤੇ 10 ਦਾ ਪਿਛਲਾ ਮੈਚ ਜੀ, 9:30 ਤੇ 10 ਦਾ ਆ। ਟੀਮਾਂ ਸੁਣ ਲੈ ਤੇ ਹੋ ਜਾ ਰੈਫਰੀ ਤੋਂ, ਫਿਰ ਉਹ ਗੱਲ ਤੁਸੀਂ ਫੜ ਕੇ ਬਹਿ ਜਾਂਦੇ ਹੋ, ਘੱਗਰੀ ਪਾ ਲੈਂਦੇ ਹੋ, ਮੰਨਦੇ ਨਹੀਂ। ਜਦੋਂ ਦੋ ਰੇਡਾਂ ਪਈਆਂ ਉਦੋਂ ਹੀ ਬੋਲ ਦਿੱਤਾ ਵੀ ਆਹ ਮੈਚ 9:30 10 ਦਾ ਹੈ, ਇਸ ਲਈ ਜੋ ਪੁਆਇੰਟ ਦੇ ਆਧਾਰ ਤੇ ਟੀਮ ਜਿੱਤ ਗਈ ਹੈ। ਲੈ ਬਿੰਦਰ ਬਾਈ ਉਹ ਨੋਟ ਕਰਾ ਦੇ, ਜਿਹੜੀ ਟੀਮ ਜੇਤੂ ਉਹ ਜੇਤੂ ਹੈ, ਤੇ ਨਾਲ ਜਿਹੜੀਆਂ ਟੀਮਾਂ ਨੇ ਐਂਟਰੀ ਨਹੀਂ ਦਿੱਤੀ ਉਹ ਟੀਮਾਂ ਦੀ ਅਸੀਂ ਟਾਈ ਨਹੀਂ ਪਾਉਂਦੇ। ਇੱਕ ਮੇਰਾ ਖਿਆਲ ਸਮਾਣਾ ਜੀ ਨੇ ਇੱਕ ਹੋਰ ਟੀਮ ਹੈ, ਜੇ ਐਂਟਰੀ ਦੇ ਜਾਓਗੇ।
ਬਾਜੀ ਮੇਰੀ ਬੇਨਤੀ ਹੈ, ਰੱਲੀ ਤੇ ਆਦਮਕੇ ਦੀ ਟੀਮ ਆ ਜਾਣ। ਆ ਕਹਿੰਦੇ ਜਾਫੀ ਦਾ ਭੈਣੀ ਬਾਗਾ ਪਿੰਡ ਆ ਮਾਰਸਾ ਕੇਜੀਆਂ ਕੋਲੇ ਆ ਕੁਲਵੰਤ ਮੇਰੇ ਜੋ ਇਹਨੂੰ ਕੰਤਾ ਕਹਿੰਦੇ ਆ।
ਹੈਲੋ
ਆਹ ਮੁੰਡਾ ਕਹਿੰਦੇ ਜੱਡ ਸਿਕਿਉਰਿਟੀ ਵਿੱਚ ਭਰਦੀ ਹੈ, ਕਿਤੇ ਗੌਰ ਨਾਲ ਦੇਖਿਓ। ਪੰਜਾਬ ਦੇ ਮੁੱਖ ਮੰਤਰੀ ਸੀਐਮ ਦੀ ਜਦੋਂ ਕਿਤੇ ਰੈਲੀ ਹੁੰਦੀ ਹੈ, ਆਹ ਮੁੰਡੇ ਦੀ ਮੇਰੇ ਵੀਰੋ ਅੱਖ ਜਿਹੜੀ ਉਹ ਬਾਜ ਵਾਲੀ ਹੁੰਦੀ ਹੈ।
ਹੈਲੋ,
ਇਹ ਕੰਤ ਹੈ।
ਪਿਛਲੇ ਮੈਚ ਵਿੱਚ ਮੱਲ ਸਿੰਘ ਵਾਲੀ ਟੀਮ ਜੇਤੂ ਹੈ ਜੀ, ਨੋਟ ਕਰ ਰਹੇ ਨੇ ਸਾਡੇ ਐਂਟਰੀ ਕਾਊਂਟਰ ਵਾਲੇ ਵੀਰ, ਮੱਲ ਸਿੰਘ ਵਾਲੀ ਟੀਮ ਜੇਤੂ ਰਹੀ ਹੈ। ਜਿੰਨੇ ਮੈਚ ਹੋਣਗੇ ਪਹਿਲੇ ਰਾਉਂਡ ਦੇ ਸਾਰੇ 9:30 ਤੇ 10, ਪਿਛਲਾ ਵੀ ਇੰਨੇ ਦਾ ਸੀਗਾ। ਲਓ ਸਾਹਮਣੇ ਪਈ ਸੀ ਰੇਡ ਤੇ ਨੰਬਰ ਕਹਿੰਦੇ ਰੇਡਰ ਦਾ ਇੱਕ ਖਾਲਸਾ ਜੀ ਆਇਆ ਜਿਨ੍ਹਾਂ ਨੇ ਕਰਤੱਵ ਕਰਨੇ ਆ ਗਰਾਊਂਡ ਦੇ ਵਿੱਚ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਆਓ ਸਾਹਮਣੇ kabaddi ਪਾਉਂਦੇ ਮੁੰਡਾ ਤਿਆਰ ਬਰ ਤਿਆਰ, ਬਲਿਆਲਾ ਦੇ ਖੋਖਰ ਦਾ ਮੈਚ ਹੈ। ਅਗਲੇ ਮੈਚ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ, ਮੁੰਡੇ ਰੱਲੀ ਤੇ ਆਦਮਕੇ ਵਾਲੇ ਗਰਾਊਂਡ 'ਚ ਆ ਜਾਣ। ਰੋੜੀ ਤੇ ਕੁੱਲਰੀਆਂ ਗਊਸ਼ਾਲਾ, ਬੱਲੂਆਂ ਦੇ ਚੱਠੇ ਵਾਲਾ, ਇਹ ਟੀਮਾਂ ਤਿਆਰ ਰਹਿਣ। ਨਾਨਕਸਰ ਤੇ ਭਾਗੀ ਬਾਂਦਰ ਦਾ ਮੈਚ ਹੋਊ ਮੇਰੇ ਮਿੱਤਰੋ। ਆਓ ਸਾਹਮਣੇ kabaddi ਪੈਂਦੀ ਹੈ ਤੇ ਰਾਜ ਖੀਵਾ ਜੀ ਗੱਲ ਕਰਦੇ ਹੋਏ।
ਲਓ ਸਾਹਮਣੇ ਲੂਦਰ ਰੇਡ ਪਾ ਰਹੇ ਖੇਡ ਦੇ ਮੈਦਾਨ ਵਿੱਚ, ਜਿਹਦਾ ਬੋਹਾ ਪਿੰਡ ਹੈ ਗਾਦੜ ਪੱਟੀ ਬੋਹੇ ਵਾਲੇ ਕਹਿੰਦੇ ਮਾਧੋ ਦਾ ਯਾਰ। ਲਓ ਪਾਰ ਖੇਡ ਮੈਦਾਨ ਦੇ ਰੇਡ ਮੇਰਿਓ, ਆਹ ਉੱਡੀ ਹੋਈ ਵੱਟੀ ਹੋਈ ਛੋਟ ਹੈ, ਸਿੰਘ ਦੀ ਘੋੜੀ ਵਰਗਾ ਸਰੀਰ ਹੈ ਕਿ ਪਤਲਾ ਜਿਹਾ ਸਰੀਰ ਮੁੰਡੇ ਦਾ, ਉਹ ਜਿੱਤੇ ਵਾਲੀ ਭਾਜ ਹੱਥ ਲਾ ਕੇ ਭੱਜ ਜਾਂਦਾ ਜਿਵੇਂ ਉੜਦਾ ਬਾਜ, ਹੱਥ ਲਾ ਕੇ ਭੱਜ ਜਾਂਦਾ ਜਿਵੇਂ ਉੜਦਾ ਬਾਜ। ਇਹ ਲੋਦਰ ਹੈ ਨੌਜਵਾਨ ਕਹਿੰਦਾ ਭੈਣੀ ਬਾਗੇ ਵਾਲਾ, ਚਾਰ ਨੇ ਖੋਖਰ ਪਿੰਡਾ ਕਹਿੰਦੇ ਗੀਤਕਾਰ ਮੈਜਰ ਖੋਖਰ ਦਾ, ਲਾਵੀਰ ਨੇ ਗੀਤ ਗਾਇਆ, ਮੈਜਰ ਖੋਖਰ ਨੇ ਲਿਖਿਆ ਕਿ ਤਾਨੇ ਦਿੰਦੇ ਮੈਜਰ ਨੂੰ ਪਿੰਡ ਖੋਖਰ ਵਾਲੇ ਨੀ, ਯਾਰਾਂ ਦੀ ਯਾਰੀ ਛੱਡ ਕੇ ਲਾਗੀ ਪੜਨ ਪਟਿਆਲੇ ਨੀ, ਯਾਰਾਂ ਦੀ ਯਾਰੀ ਛੱਡ ਕੇ ਲਾਗੀ ਪੜਨ ਪਟਿਆਲੇ ਨੀ। ਆ ਗੱਗੂ ਹੈ ਮੰਗੇ ਵੀਰ ਕਰਦੇ ਸਿਫਤ ਮੁੰਡੇ ਦੀ।
ਆਓ ਸਾਹਮਣੇ ਕਹਿੰਦੇ ਬੱਬੂ kabaddi ਪਾ ਰਿਹਾ। ਇਧਰ ਸਾਡਾ ਸਿੰਘੋ ਤੋਂ ਇੱਕ ਵੀਰ ਆਇਆ, ਉਹਨੇ ਜਿਮਨਾਸਟਿਕ ਦੇ ਕਰਤੱਵ ਕਰਨੇ ਲਈ ਬਈਆ ਮੈਂ ਤੋਂ ਬਾਅਦ ਕਰਦੀ ਪਈ ਰੇਡ, ਹੋਰ ਜਾਫੀ ਆਊਟ ਹੋ ਗਿਆ ਤੇ ਨੰਬਰ ਕਹਿੰਦੇ ਇਸ ਸਮੇਂ ਖੋਖਰ ਦੀ ਟੀਮ ਦੇ ਲਈ ਜੁੜਦਾ ਹੋਇਆ। ਨੰਬਰ ਕਹਿੰਦੇ ਰੇਡਰ ਦਾ। ਅਗਲੀ ਰੇਡ ਭਲਵਾਨ ਨੇ ਫਿਰ ਪਾਤੀ ਹੈ ਕਿ ਮਿਹਰ ਦੀਨਾ ਜੇ ਰੱਬ ਦੀ ਮਿਹਰ ਹੋ ਜੇ, ਬੰਦਾ ਆਣ ਕੇ ਫਿਰ ਭਲਵਾਨ ਬਣਦਾ, ਕੌਮਾਂ ਨਾਲ ਕੁਰਬਾਨੀਆਂ ਬਣਦੀਆਂ ਨੇ। ਬੱਚੇ ਦੋਸਤੋ ਸੂਰਨੀ ਦੇ ਕਈ ਹੁੰਦੇ, ਬੱਬਰ ਸ਼ੇਰ ਤੱਕ ਸੀੜੀਆਂ ਜੰਮਦੀਆਂ ਨੇ। 3-4 ਮਾਰਚ ਹੈ, ਉਹ ਕਰੀਵਲ ਦੇ ਸੁਪਰ kabaddicup ਦੀ ਹੈ। ਬੈਸਟਾਂ ਨੂੰ ਹੋਰ ਟਰੈਕਟਰ ਦਿੱਤੇ ਜਾਣਗੇ ਮੇਰੇ ਪੰਜਾਬੀ ਵੀਰੋ, ਜਿਹਨੇ ਸਰਸੇ ਵਾਲੇ ਨੇ ਜੀ ਅੱਤ ਕਰਾਤੀ ਹੈ। ਸੌਰੀ 15-16 ਨੂੰ ਸੰਤ ਨਗਰ ਹੋਰ ਦਿੱਤੇ ਜਾਣਗੇ। 15-16 ਮਾਰਚ ਨੂੰ ਸੰਤ ਨਗਰ ਵਿੱਚ ਹੋਰ ਦਿੱਤੇ ਜਾਣਗੇ। 3-4 ਮਾਰਚ ਨੂੰ 3 ਲੱਖ ਤੇ 2 ਲੱਖ ਇਨਾਮ ਹੋਊਗਾ, ਬੈਸਟਾਂ ਨੂੰ ਲੱਖ ਲੱਖ ਰੁਪਇਆ ਦਿੱਤਾ ਜਾਊਗਾ। ਇਹ ਕਰੇ 3 ਮਾਰਚ ਜਿਹੜੀ ਹੋਏ 3 ਤੇ 4 ਕਰੀ ਵਾਲਾ ਪਿੰਡ ਆ ਜਿਹੜੇ ਸਰਸੇ ਦਾ। ਆਹ kabaddi ਪਾਉਂਦੇ ਗੱਭਰੂ ਤਿਆਰ ਹੈ, ਜਾਂ ਫਿਰ ਚਾਰ ਨੇ, ਚਾਰਾਂ ਵਿੱਚੋਂ ਕੌਣ ਗੱਭਰੂ ਟਰਾਈ ਕਰਦਾ ਕਿ ਗੱਭਰੂ ਪੁੱਤ ਨੇ ਮਾਮਾ ਛੀਣੀਆਂ ਦੇ। ਇੱਥੇ ਕੋਈ ਨਾ ਕਿਸੇ ਤੋਂ ਘੱਟ ਦੇਖੋ, ਕਿਸੇ ਨੇ ਡੌਲੇ ਤੇ ਸ਼ੇਰ ਖੜਵਾ ਲਿਆ, ਕਿਸੇ ਨੇ ਪੱਟ ਤੇ ਪਾ ਲਿਆ ਸੱਪ ਦੇਖੋ। ਰੇਡਰ ਕਹਿੰਦੇ ਮੱਖੀ ਨਹੀਂ ਬਹਿਣ ਦਿੰਦੇ, ਜਾਂ ਫਿਰ ਕਹਿੰਦੇ ਦਿਖਾਵਾਂਗੇ ਡੱਕ ਦੇਖੋ। ਆਜੋ ਤੱਕੀਏ ਕੌਣ ਜਿੱਤੂ ਅੱਜ ਸੂਰਤੀਏ ਪਿੰਡ ਦਾ kabaddicup ਦੇਖੋ। ਲਓ ਰੇਡ ਪਾਉਂਦੇ ਗੱਭਰੂ ਤਿਆਰ ਹੈ, ਜਾਫੀ ਚਾਰ ਹੈ। ਆਹ ਸਾਹਮਣੇ ਕਰੇ ਮੁੰਡਾ ਪੰਜਾਬ ਪੁਲਿਸ ਵਾਲਾ, ਇਹ ਕੁਲਵੰਤ ਸਿੰਘ ਕਾਂਤਾ ਭੈਣੀ ਬਾਘਾ ਪਿੰਡ ਹੈ, ਜਤਿੰਦਰ ਢਿੱਲੋਂ ਬਹੁਤ ਤਗੜੀ kabaddi ਖੇਡਿਆ ਹੈ। ਆਓ ਸਾਹਮਣੇ ਮੁੰਡਾ kabaddi ਪਾ ਰਿਹਾ ਤੇ ਰਾਜ ਖੀਵਾ ਜੀ ਜ਼ਿਕਰ ਕਰਨਗੇ।
ਰੱਲੀ ਤੇ ਆਦਮਕ ਦੀ ਟੀਮ ਆ ਜਾਣ, ਮੇਰੀ ਬੇਨਤੀ ਹੈ ਰੱਲੀ ਤੇ ਆਦਮਕੇ ਰੋੜੀਏ ਤੇ ਕੁਲਰੀਆਂ ਗਊਸ਼ਾਲਾ ਬੱਲੋਣਾ ਤੇ ਚੱਠੇ ਵਾਲਾ ਭਾਗੀ ਬੰਦ ਦੇ ਨਾਨਕਸਰ ਪੰਜਾਬ ਦੀਆਂ ਹਰਿਆਣੇ ਦੀਆਂ ਆਹ ਤਗੜੀ ਟੀਮਾਂ ਆਈਆਂ। ਆ ਕਹਿੰਦੇ ਮੇਰੇ ਵੀਰੋ ਨੌਜਵਾਨ ਕੋਆ ਗੋਰਾ ਚਿੱਟਾ ਰੰਗ ਹੈ ਕਿ ਗੋਰਾ ਚਿੱਟਾ ਗੋਰਾ ਰੰਗ ਦੀ ਨਾ ਰੱਬਾ, ਇਹਦੀ ਬੈਂਕ ਨਾਲੋਂ ਵੱਧ ਜ਼ਿੰਮੇਵਾਰੀ। ਗੋਰੇ ਚਿੱਟੇ ਰੰਗ ਵਾਲਾ ਗੱਭਰੂ ਪਰ ਖੇਡਦਾ ਅੱਜ ਖੋਖਰ ਦੀ ਟੀਮ ਲਈ। ਪਹਿਲਾਂ ਸੱਟ ਲੱਗੀ ਖੋਖਰ ਵਾਲੇ ਦੇ, ਪਰ ਪ੍ਰਮਾਤਮਾ ਮੇਰੇ ਦੁਆਰਾ ਫਿਰ ਆਇਆ ਗਰਾਊਂਡਾਂ ਦੇ ਵਿੱਚ।
ਹੈਲੋ, ਪਲੇਅਰਾਂ ਨੂੰ ਬੇਨਤੀ ਹੈ, ਲਾਈਵ ਹੀ ਚੱਲੀ ਜਾਂਦਾ ਯਾਰ, ਨਿੱਕਰ ਬਦਲਿਆ ਸ਼ਕਲ ਨਹੀਂ ਬਦਲੀ ਦੀ।
ਹੈਲੋ ਬਾਈ,
ਜਿਹੜੀ ਗੱਲ ਮੈਂ ਇੱਕ ਮਿੰਟ ਮੈਂਬਰ ਸਾਹਿਬ, ਪਲੇਅਰਾਂ ਨੂੰ ਬੇਨਤੀ ਹੈ, ਤੁਸੀਂ ਪਲੇਅਰ ਹੋ, ਅਸੀਂ ਤੁਹਾਡੀ ਇੱਜ਼ਤ ਕਰਦੇ ਆ, ਕੱਲੀ ਨਿੱਕਰ ਬਦਲ ਕੇ ਬਾਈ ਸ਼ਕਲ ਨਹੀਂ ਬਦਲੀ ਦੀ, ਲਾਈਵ ਚੱਲੀ ਆ। ਜਿਹੜੀ ਮੈਂ ਗੱਲ ਬੋਲਤੀ ਉਹ ਸਮਝਣਾ ਸਮਝ ਜੇ, ਬਾਹਰ ਵਿੱਚ ਇੱਥੇ ਇੰਨੀ ਸੰਗਤ ਵਿੱਚੋਂ ਬਾਹਰ ਨਿਕਲਣਾ ਔਖਾ ਹੋ ਜਾਂਦਾ। ਹਾਂਜੀ, ਹੁਣ ਬੋਲੋ ਜੀ।
ਲੰਗਰ ਵਾਲੀ ਗੱਡੀ ਖੜੀ ਆਪਣੀ ਤੇ ਜਿਹਨਾਂ ਲੰਗਰ ਛਕਣਾ ਹੈਗਾ ਛਕ ਸਕਦੇ ਹੋ ਬਾਈ। ਫਿਰ ਆਥਣ ਵਾਸਤੇ ਵੀ ਹੋਰ ਪ੍ਰਬੰਧ ਕਰਨਾ ਪੈਂਦਾ ਲੰਗਰ ਦਾ, ਤਾਂ ਪਤਾ ਲੱਗ ਜਾਂਦਾ ਹੈਗਾ। ਜਿਹੜੇ ਖਿਡਾਰੀ ਦਰਸ਼ਕ ਲੰਗਰ ਛਕਣਾ ਚਾਹੁੰਦੇ ਆ, ਲੰਗਰ ਵਾਲੀ ਗੱਡੀ ਆਪਣੀ ਖੜੀ ਆ ਸਟੇਜ ਕੋਲੇ। ਬੋਲੋ।
ਔਰ ਛਕ ਸਕਦੇ ਹੋ, ਅੰਨ ਧਨ ਦੀ ਟੋਟ ਰਹੇ ਨਾ, ਭਰਦੇ ਰਹਿਣ ਭੰਡਾਰੇ ਕੁੜੀਆਂ ਜਿਹੜੀਆਂ ਮੰਗਲ ਗਾਵਣ, ਲਾਉਣ ਕਵੀਸ਼ਰ ਖਾੜੇ, ਜੇ ਮਾਲਕਾ ਤੂੰ ਬਖਸ਼ੇ ਵਡਿਆਈਆਂ, ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਫਿਰ ਮਿਲਦੀਆਂ ਰਹਿਣ ਵਧਾਈਆਂ। ਆਓ ਕਹਿੰਦੇ ਅੱਜ surtia ਨਗਰ ਨੂੰ ਵਧਾਈਆਂ ਮਿਲਦੀਆਂ। ਇਧਰ ਗੁਰੂ ਕਾ ਲੰਗਰ ਉਹ ਤੁਰਤ ਵਰਤ ਰਿਹਾ ਚੱਲਦਾ। ਮੈਂ ਸੁਣਾਉ ਸੀਰੇ ਬਾਈ, ਇਹਦੇ ਵਿੱਚ ਟੀਮ ਖੋਖਰ ਖੁਦ ਰਾਜ।
ਖੋਖਰ ਦੀ ਟੀਮ ਜਿੱਤ ਗਈ, ਖੋਖਰ ਖੁਰ ਦੀ ਟੀਮ ਜੇਤੂ ਹੈ।